ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਝਬਾਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਝਬਾਲ ਤੋਂ 1.5 ਕਿਲੋਮੀਟਰ ਦੀ ਦੂਰੀ ਆ ਦੋਸਤੋ। ਤਰਨਤਾਰਨ ਰੋਡ ਦੇ ਉੱਪਰ ਵੀਰ ਹੁਣਾਂ ਦਾ ਘਰ ਆ। ਬਿਲਕੁਲ ਆਇਸ਼ਰ ਪੰਪ ਆ ਜਿਹੜਾ ਦੋਸਤੋ, ਉਸ ਦੇ ਉੱਪਰ ਜਿਹੜੇ ਇੱਕ ਸੜਕ ਆ, ਸੜਕ ਬਿਲਕੁਲ ਟੀ ਪੁਆਇੰਟ ਤੋਂ ਤੁਸੀਂ ਖੱਬੇ ਪਾਸੇ ਟਰਨ ਲੈਣੀ ਆ ਤੇ ਵੀਰ ਹੁਣਾਂ ਦਾ ਜਿਹੜਾ ਨਿਵਾਸ ਆ, ਘਰ ਆ। ਪ੍ਰੇਮ ਦੁਬਈ ਵਾਲੇ ਵੀਰ ਵੱਜਦੇ ਆ ਤੇ ਹੁਣ ਵੀ ਜਿਹੜਾ ਦੋਸਤੋ ਬਾਹਰ ਜਾਣ ਦਾ ਪ੍ਰੋਗਰਾਮ ਸੀਗਾ, ਫੋਰਨ ਚੱਲੇ ਨੇ ਤੇ ਤਾਂ ਕਰਕੇ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਦਿਖਾਵਾਂਗੇ। ਇੱਕ ਤੋਕੜ ਗੱਬਣ ਮੱਝ ਆ ਦੋਸਤੋ, ਇੱਕ ਬਿਲਕੁਲ ਸੱਜਰ ਸੂਈ ਮੱਝ ਆ, ਠੀਕ ਆ। ਤੇ ਇੱਕ ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਲਟੋ ਗੱਡੀ ਦਿਖਾਵਾਂਗੇ, 2011 ਮਾਡਲ ਆ, ਪੂਰੀ ਗੱਡੀ ਵੀ ਦਿਖਾਵਾਂਗੇ ਦੋਸਤੋ। ਜੋ ਕਰਦੇ ਆ ਗੱਲ ਵੀਰ ਪ੍ਰੇਮ ਦੁਬਈ ਵਾਲਾ ਵੀਰ ਬਾਈ ਦਾ, ਠੀਕ ਆ। ਹੁਣ ਵੀ ਫਿਲਹਾਲ ਬਾਹਰ ਜਾਣ ਦਾ ਪ੍ਰੋਗਰਾਮ ਸੀਗਾ। ਸੋ ਜਿਹੜੇ ਬਿਲਕੁਲ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਦੋਸਤੋ, ਦੋ ਮੱਝਾਂ ਨੇ, ਇੱਕ ਗੱਡੀ ਆ, ਸੇਲ ਕਰਦਾ ਪਿਆ। ਸਭ ਤੋਂ ਪਹਿਲਾਂ ਵੀਰੇ ਪ੍ਰੇਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰੇ ਭੈਣ ਭਰਾਵਾਂ ਨੂੰ।
ਹੋਰ ਭਰਾ ਠੀਕ ਠਾਕ?
ਠੀਕ ਠਾਕ ਭਾਈ।
ਠੀਕ ਆ ਵੀਰੇ। ਅੱਛਾ ਪ੍ਰੇਮ ਭਾਈ, ਬਾਹਰ ਜਾਣ ਦਾ ਪ੍ਰੋਗਰਾਮ ਸੀਗਾ ਤਾਂ ਕਰਕੇ ਮਤਲਬ ਕਿ ਅੱਜ ਦੋ ਪਸ਼ੂ ਵੇਚਦੇ ਪਏ ਹੋ ਤੇ ਇੱਕ ਆਪਾਂ ਗੱਡੀ ਵਿਖਾਉਣੀ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਵੀਰ ਜੀ ਮੱਝਾਂ ਇੱਕ ਤਾਂ ਮਤਲਬ ਕਿ ਇਹ ਤਾਜ਼ੀ ਸੂਈ ਆ ਬਿਲਕੁਲ?
ਹਾਂਜੀ, ਬਿਲਕੁਲ ਤਾਜ਼ੀ ਹੈ ਜੀ।
ਤਾਜ਼ੀ ਸੂਈ ਆ, 8-9 ਦਿਨਾਂ ਦੀ ਸੂਈ ਆ।
8-9 ਦਿਨਾਂ ਦੀ ਸੂਈ ਆ। ਹਾਂਜੀ।
ਤੇ ਸੂਆ ਵੀਰ ਦੂਜਾ ਕਿ ਤੀਜਾ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ ਭਾਈ।
ਇਹ ਆਪਣੇ ਘਰੇਲੂ ਮੱਝ ਹੀ ਆ ਕਿ ਆਪਾਂ ਵੀ ਅੱਗੋਂ ਵਪਾਰ ਜੋ ਲਈ ਸੀ?
ਨਹੀਂ, ਆਪਾਂ ਮੁੱਲ ਲੈ ਕੇ ਆਉਂਦੇ।
ਮੁੱਲ ਹੀ ਲਈ ਸੀ, ਢੁੱਕੀ ਲਈ ਸੀ?
ਹਾਂਜੀ ਹਾਂਜੀ
ਢੁੱਕੀ ਖਰੀਦੀ ਸੀਗੀ, ਤੁਹਾਡੇ ਕੋਲ ਹੀ ਆਣ ਕੇ ਸੂਈ ਆ।
ਹਾਂਜੀ ਹਾਂਜੀ
ਮਤਲਬ ਕਿ ਹੁਣ 9 ਕੁ ਦਿਨ ਦੀ ਆਪਾਂ ਚਵਾਈ ਕਰ ਲਈ ਆ। ਤੇ ਚਵਾਈ ਕਿੱਦਾਂ ਦੀ ਵੀਰ?
ਹਾਂਜੀ ਹਾਂਜੀ ਭਾਈ। ਵਧੀਆ ਚਵਾਈ ਹੈ ਜੀ। ਅਸੀਂ ਤਾਂ ਘਰ ਰੱਖਣ ਲਈ ਲਈ ਸੀ ਤੇ ਪਰ ਨਹੀਂ, ਹੁਣ ਦੋਵੇਂ ਵੇਚ ਦੇਣੇ ਡੰਗਰ।
ਠੀਕ ਆ, ਹੁਣ ਦੋਵੇਂ ਵੇਚਣ ਡਏ ਆ ਪਸ਼ੂ।
ਹਾਂਜੀ ਹਾਂਜੀ
ਤੇ ਬੱਚਾ ਥੱਲੇ ਕੱਟਾ ਜੀ?
ਹਾਂਜੀ, ਕੱਟਾ ਜੀ, ਮੇਲ ਕਾਫ ਹੈ ਜੀ।
ਮੇਲ ਕਾਫ ਆ। ਅੱਛਾ ਪ੍ਰੇਮ ਭਾਈ, ਹੁਣ 9 ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਕੁ ਚਵਾ ਦਾਂਗੇ ਜਿਹੜਾ ਕੋਈ ਘਰੇ ਆ ਜੇ ਆਪਣੇ ਭੈਣ ਭਰਾ?
ਦੁੱਧ 10 ਕਿਲੋ ਦੀ ਤੇ ਕੋਈ ਧਾਰ ਵੀ ਨਾ ਮਾਰੇ ਜੀ, ਉਸ ਤਰ੍ਹਾਂ 11 ਕਿਲੋ।
ਅੱਛਾ ਜੀ, ਆਨਲਾਈਨ ਸੌਦਾ ਕਰ ਲੇ।
ਹਾਂਜੀ
ਤੇ ਜਿਹੜੇ ਘਰੇ ਆ ਕੇ ਕਿਸੇ ਨੇ ਚੋਇਆ 11-12 ਤੁਸੀਂ ਦੱਸਦੇ ਪਏ ਸੀ, ਦੁੱਧ ਹੈਗਾ?
ਹਾਂਜੀ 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 ਭਾਜੀ, 11-12 ਕਿਲੋ ਹੈਗਾ।
ਬਾਕੀ ਆਹ ਮੂੰਹ ਮੱਥਾ ਜਿਹੜਾ ਦੋਸਤੋ, ਆਹ ਫੇਸ ਕੁਆਲਿਟੀ ਆ, ਆਹ ਦੇਖੋ, ਠੀਕ ਹੈ ਜੀ। ਸੋਹਣਾ ਫੇਸ ਆ, ਸਿੰਗਾਂ ਸੁੰਗਾਂ ਦੀ ਵੀ ਬਿਲਕੁਲ ਕੁੰਡੀ ਚੂਰ ਆ, ਸਿੰਗਾਂ ਦੀ ਬਣਤਰ ਵੀ ਸੋਹਣੀ ਆ। ਤੇ ਥਣ ਚੱਡਾ ਜਿਹੜਾ ਦੋਸਤੋ ਮੈਂ ਤੋੜ ਕੇ ਤੁਹਾਨੂੰ ਦਿਖਾ ਦੂੰਗਾ। ਚਵਾਈ ਦਾ ਟਾਈਮ ਆ, ਇੱਕ ਟਾਈਮ ਦੀ ਜਿਹੜੀ ਚਵਾਈ ਤੁਹਾਨੂੰ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੇਗੀ। ਤੇ ਜੇਕਰ ਆਪਾਂ ਕੱਲ੍ਹ ਮਾਰਨਿੰਗ 6 ਜੂਨ ਨੂੰ ਵੀਡੀਓ ਪਾਉਣੇ ਆ ਦੋਸਤੋ ਸਵੇਰ 6 ਵਜੇ ਤੱਕ, ਤਾਂ ਤੁਸੀਂ ਮਾਰਨਿੰਗ ਦੀ ਚਵਾਈ ਤੇ ਉਸ ਤੋਂ ਬਾਅਦ ਸ਼ਾਮ ਦੀ ਚਵਾਈ ਦੋ ਡੰਗ ਕਰ ਸਕਦੇ ਹੋ। ਕਿਸੇ ਵੀਰ ਦੀ ਪਹੁੰਚ ਪੈਂਦੀ ਹੈ ਤਿੰਨ ਟਾਈਮ ਕਰ ਸਕਦੇ ਹੋ, ਠੀਕ ਆ। ਤੇ 9 ਕੁ ਦਿਨ ਸਾਰੇ ਜਿਹੜੇ ਦਿਨ ਹੋਏ ਆ, ਸਮਾਂ ਹੋਇਆ ਸੂਈ ਨੂੰ। ਤੇ ਆਹ ਜਿਹੜਾ ਦੋਸਤੋ ਥਣ ਲੱਗਿਆ ਹੈਗਾ, ਠੀਕ ਆ, ਆਹ ਦੇਖੋ। ਤੇ ਖੋਲ ਕੇ ਤੋੜ ਕੇ ਦਿਖਾ ਦਈਏ ਜੀ, ਆਹ ਲਓ। ਬਾਕੀ ਮੱਝ ਚੰਗੀ ਹੈ ਦੋਸਤੋ, ਠੀਕ ਆ, ਮੱਝ ਦੁੱਧ ਵਾਲੀ ਆ। ਤੇ ਥਣ ਚੱਡਾ ਤੁਸੀਂ ਆ ਵੇਖ ਸਕਦੇ ਹੋ, ਖੁੱਲਾ ਜਿਹੜਾ ਭਾਂਡਾ ਹੈਗਾ ਤੇ ਪੱਧਰ ਲੇਵਾ।
ਬਾਕੀ ਬਿਲਕੁਲ ਚੌਰਸ ਲੇਵਾ ਦੋਸਤੋ, ਦੁੱਧ ਵਾਲਾ ਜਿਹੜਾ ਲੇਵਾ ਆਪਾਂ ਕਹਿ ਸਕਦੇ ਆ। ਥਣ ਥੁਣ ਬਹੁਤ ਵਧੀਆ ਆਪਦੀ ਵਿਥਾਂ ਵਿਰਲਾਂ ਤੇ ਲੱਗਾ। ਤੇ ਚਵਾਈ ਜਿਹੜੀ ਆ ਬਿਲਕੁਲ ਇਸ ਵੀਡੀਓ ਦੇ ਵਿੱਚ ਕਰਕੇ ਦਿਖਾ ਦੇਣੀ ਹੈ, ਸਾਰੇ ਵੀਰਾਂ ਦੇ ਸਾਹਮਣੇ ਆ ਜਾਣੀ ਹੈ ਚਵਾਈ, ਠੀਕ ਆ।
ਉਹ ਥੋੜੀ
ਤੇ ਬਾਕੀ ਧਾਰ ਧੂਰ ਵੀਰੇ ਜਿਵੇਂ ਆਪਾਂ ਕਹਿ ਦਈਏ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਨਹੀਂ, ਕਿਸੇ ਤਰ੍ਹਾਂ ਦਾ ਭੂਰ ਛਕਾ ਨਹੀਂ, ਭਾਵੇਂ 2 ਸਾਲ ਦਾ ਬੱਚਾ ਪਾ ਦਿਓ ਭਾਜੀ।
ਠੀਕ ਆ ਵੀਰੇ। ਤੇ ਬਿਲਕੁਲ ਵੇਖੋ ਜਿਹੜੀ ਚਮੜੀ ਵੀ ਦੋਸਤੋ ਬਿਲਕੁਲ ਸਕਿਨ ਵੇਖੋਗੇ ਪਤਲੀ ਸਕਿਨ ਆ, ਠੀਕ ਆ। ਚਮੜੀ ਬਿਲਕੁਲ ਪਤਲੀ ਆ ਤੇ ਚੰਗੀ ਪੂਰੀ ਦਿੱਖ ਹੈਗੀ ਆ, ਨਿੱਗਰ ਮੱਝ ਜਿਹੜੀ ਦੋਸਤੋ ਇਹ ਹੈਗੀ ਆ, ਠੀਕ ਆ। ਤੇ ਪ੍ਰੇਮ ਬਾਈ ਮੁੱਲ ਇਹਦਾ ਲੈਣ ਦੇਣ ਫਿਰ ਕੀ ਕੀਤਾ?
ਲੈਣ ਦੇਣ ਤੇ ਭਾਜੀ 85,000 ਕਰਦੇ ਆ, 90 ਨਹੀਂ ਕਰਦੇ, 95 ਨਹੀਂ ਕਰਦੇ, 85,000 ਰੁਪਇਆ।
85,000?
ਹਾਂਜੀ।
85 ਚੋਂ ਵੀਰ ਕੋਈ ਛੋਟ ਛੱਪਾ?
ਛੋਟ ਛੱਪਾ ਭਾਜੀ ਮੌਕੇ ਤੇ ਕਰਦਾ।
ਮੌਕੇ ਤੇ ਹੋ ਜਾਊਗਾ, ਖੁੱਲ੍ਹਾ ਹੀ ਹੋ ਜਾਊਗਾ ਜੀ।
ਹਾਂਜੀ ਹਾਂਜੀ, ਖੁੱਲ੍ਹੇ ਕਰ ਦਾਂਗੇ।
ਠੀਕ ਹੈ ਭਰਾ, ਖੁੱਲ੍ਹਾ ਮਾਨਤਾਨ ਜਿਹੜਾ ਵੀਰੋ ਹੋ ਜਾਊਗਾ, ਠੀਕ ਆ। ਜਿਸ ਵੀ ਵੀਰ ਨੇ ਇਹ ਮੱਝ ਖਰੀਦਣੀ ਹੈ ਮਾਨਤਾਨ ਭਰਾਵੋ ਖੁੱਲ੍ਹਾ ਹੋ ਜਾਊਗਾ। ਤੇ 12 ਕਿਲੋ ਦੀ ਚੁਆਈ ਤੁਸੀਂ ਕਰਨੀ ਆ, ਵੀਰਾਂ ਦਾ ਵੀ 10 ਕਿਲੋ ਕੋਈ ਧਾਰ ਹੋਣਾ ਮਾਰੇ। ਆਨਲਾਈਨ ਸੌਦਾ ਤੁਸੀਂ ਕਰਦੇ ਹੋ ਤਾਂ 10 ਕਿਲੋ ਦੀ ਵੀਰਾਂ ਦਾ ਕੋਈ ਧਾਰ ਹੋਣਾ ਮਾਰੇ, ਜੋ ਕਿਹਾ ਗਿਆ ਉਹ ਨਿਕਲੂਗਾ, ਠੀਕ ਆ। ਬਾਕੀ ਜਿਹੜੇ ਵੀਰ ਨੇ ਇੱਥੇ ਆ ਕੇ ਚੁਆਈ ਕਰ ਲੈਣੀ ਆ ਉਹ ਤੁਸੀਂ 11 12 12 ਲੀਟਰ ਦੀ ਚੁਆਈ ਕਰ ਸਕਦੇ ਹੋ, ਠੀਕ ਆ। ਬਾਕੀ ਇਹਦੀ ਚੁਆਈ ਤੁਹਾਨੂੰ ਆਪਾਂ ਲਾਸਟ ਤੇ ਦਿਖਾ ਦਾਂਗੇ। ਉਸ ਤੋਂ ਪਹਿਲਾਂ ਇੱਕ ਜਿਹੜੀ ਆ ਤੋਕੜ ਗੱਭਣ ਆ ਉਹ ਵੀ ਆਪਾਂ ਦਿਖਾ ਦਿੰਦੇ ਹਾਂ। ਭਾਈ ਪ੍ਰੇਮ ਵੀਰੇ ਇੱਕ ਇਹਦੀ ਪਹਿਲਾਂ ਜਾਣਕਾਰੀ ਦੇ ਦੇ ਵੀ ਇਹ ਸੂਆ ਵੀਰ ਕਿੰਨਵਾਂ ਹੁਣ ਮਤਲਬ ਕਿ ਚੱਲ ਰਿਹਾ ਤੇ ਅੱਗੇ ਬਣੀ ਕਿੰਨਵੇਂ ਸੂਬੇ ਦੀ ਆ?
ਸੂਆ ਤੀਜਾ ਕੁ ਹੋਊਗਾ।
ਅੱਗੇ ਚੌਥੇ ਲਈ ਗੱਭਣ ਹੋਊਗੀ, ਚੌਥੇ ਲਈ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਹੁਣ ਦੁੱਧ ਮੌਕੇ ਤੇ?
ਦੁੱਧ 9 ਕਿਲੋ ਹੈ ਜੀ।
9 ਕਿਲੋ ਜਿਹੜਾ ਹੁਣ ਬਿਲਕੁਲ ਮੌਕੇ ਤੇ ਹੈਗਾ, ਬਾਲਟੀ 'ਚ ਪੈਂਦਾ ਜਿਹੜਾ
ਹਾਂਜੀ, 9 ਕਿਲੋ ਆ, ਤੁਸੀਂ 8 ਕਿਲੋ।
8 ਮੰਨ ਲਈਏ, ਠੀਕ ਆ।
ਹਾਂਜੀ।
ਤੇ ਚਵਾਈ ਚੰਗੀ ਸਾਫ਼ ਇਹਦੀ, ਠੀਕ ਆ।
ਚਬਾਈ ਬਿਲਕੁਲ ਵਧੀਆ। ਇਹ ਬਹਿਣੀ ਵਾਲੇ 'ਚ ਧਾਰਾਂ ਘੱਟ ਜੇ ਮਗਰਲੇ 'ਚ।
ਬਹਿਣੀ ਵਾਲਾ ਜਿਹੜਾ ਮਗਰਲਾ ਧਾਰਾਂ ਕਿੰਨੀਆਂ ਕੁ ਦਾ ਫਰਕ ਹੈ?
ਹਾਂਜੀ, 5-7 ਧਾਰਾਂ ਦਾ ਫਰਕ ਹੋਊ।
5-7 ਕੁ, ਮਤਲਬ ਕਿ ਇਹ ਨਹੀਂ ਹੈਗਾ ਅੱਧਾ ਅੱਧੋ ਅੱਧ ਜਿਹਾ ਕੰਮ ਨਹੀਂ ਗਾ, ਜਾਂ 10-20 ਧਾਰਾਂ ਦਾ, ਕੋਈ 10-15 ਕੁ ਧਾਰਾਂ ਦਾ ਫਰਕ ਪਾ ਲਈਏ, ਠੀਕ ਆ।
ਹੂੰ। ਨਹੀਂ, ਥੋੜ੍ਹਾ ਜਿਹਾ ਹੋਊ। ਹਾਂ, ਆਹ ਲਾ ਲਓ ਇੰਨਾ ਕੁ, ਹਾਂਜੀ।
ਤੇ ਪਸਮਾ ਇੱਕ ਸਾਰ ਕੋਈ ਡੋਕਲ ਤੇ ਨਹੀਂ ਹੈਗੀ, ਜਿਵੇਂ ਟੁੱਟਵਾਂ ਪਸਮਾ ਤੇ ਨਹੀਂ ਆਉਂਦਾ, ਇੱਕ ਸਾਰ ਪਸਮ ਦੀ ਇੱਕ ਸਾਰ ਖਾਲੀ ਹੋ ਜਾਂਦੀ ਆ, ਠੀਕ ਆ।
ਨਹੀਂ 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 ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਬੱਚਾ ਬਿਨ ਬੱਚੇ ਤੋਂ ਆ ਜੀ?
ਤੇ ਟੀਕਾ ਲੈਂਦੀ ਜੀ। ਹਾਂਜੀ, ਬਿਨ ਬੱਚੇ ਤੋਂ ਟੀਕਾ ਲੈਂਦੀ ਇੱਕ ਟਾਈਮ।
ਟੀਕਾ ਇੱਕ ਟਾਈਮ ਸੁਬਾਹ ਕਿ ਸ਼ਾਮ ਨੂੰ?
ਹਾਂਜੀ, ਇੱਕ ਟਾਈਮ ਟੀਕਾ, ਇੱਕ ਟਾਈਮ ਪੜੇ।
ਕੋਈ ਟਾਈਮ ਕੋਈ ਸੁਬਾਹ ਤੋਂ ਜੇ ਸ਼ਾਮ ਨੂੰ ਹੋ ਜੇ, ਹੈਂ ਟੀਕਾ ਲੈਂਦੀ ਇੱਕ ਟਾਈਮ।
ਹਾਂਜੀ, ਕੋਈ ਵੀ ਹੋ ਜਾਏ। ਹਾਂਜੀ।
ਤੇ ਕਿੰਨੇ ਮਹੀਨੇ ਦੀ ਗੱਭਣ? ਛੇਆਂ ਦੀ ਪੂਰੀ ਨੈਟ ਜਿਹੜੀ ਆਪਣੀ ਲਿਖਤੀ ਤੌਰ ਤੇ ਲਿਖੀ ਪਈ ਆ, ਠੀਕ ਆ।
6 ਮਹੀਨੇ ਦੀ ਗੱਭਣ ਜੀ। ਹਾਂਜੀ, 6 ਮਹੀਨੇ ਦੀ ਗੱਭਣ। ਕੋਈ 2-4 ਦਿਨ ਦਾ ਫਰਕ।
ਇੱਧਰ ਉੱਧਰ ਹੋ ਸਕਦੀ ਆ। ਬਾਕੀ ਆਹ ਜਿਹੜੀ ਦੋਸਤੋ ਮੱਝ ਆ, ਤੇ ਥੋੜ੍ਹੀ ਜਿਹੀ ਇੱਕ ਦੋਸਤੋ ਮੈਂ ਤੁਹਾਨੂੰ ਵਿੱਚ ਨੋਟ ਕਰਾ ਦਿੰਦਾ, ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿ ਦਈਏ ਨਾ ਅਲਰਜੀ ਹੋ ਗਈ ਸੀਗੀ ਸਕਿਨ ਤੇ। ਬਾਈ ਪ੍ਰੇਮ ਬਾਈ ਅਲਰਜੀ ਹੋ ਗਈ ਸੀਗੀ, ਟੀਕੇ ਲਵਾਇਆ ਦੋਸਤੋ, ਥੋੜ੍ਹੀ ਜਿਹੀ ਅਲਰਜੀ ਹੋ ਗਈ ਸੀ।
ਅਲਰਜੀ ਹੋਈ ਹੈ, ਟੀਕੇ ਲਵਾਏ ਆ ਡਾਕਟਰ ਤੋਂ।
ਜਿਵੇਂ ਥੋੜ੍ਹਾ ਜਿਹਾ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਨਜ਼ਰ ਆ ਜਾਊਗੀ ਵੀ ਸੂਹ ਦੇ ਉੱਪਰ ਤੇ ਥੋੜ੍ਹਾ ਜਿਹਾ ਲੱਤਾਂ ਦੇ ਉੱਪਰ ਜਿਹੜਾ ਦੋਸਤੋ ਪਿਲਪਰੇ ਜਿਹੇ ਜਿਵੇਂ ਬਣ ਗਏ ਸੀਗੇ। ਫਿਲਹਾਲ ਆ ਤੁਸੀਂ ਵੇਖੋਗੇ ਟਰੀਟਮੈਂਟ ਕੀਤਾ ਡਾਕਟਰ ਸਾਹਿਬ ਨੇ, ਅੱਜ ਟੀਕੇ ਟੂਕੇ ਲਾਏ ਆ।
ਤੇ ਬਿਲਕੁਲ ਸੋਖਤੇ ਦੇ ਵਿੱਚ ਆ, ਠੀਕ ਆ। ਆਹ ਫਰੰਟ ਤੇ ਅਗਲੇ ਪੈਰਾਂ ਤੇ ਵੀ ਤੁਸੀਂ ਵੇਖੋਗੇ, ਆ ਵੇਖੋ, ਠੀਕ ਆ। ਬਸ ਆਹ ਚੀਜ਼ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਲਿਓ। ਬਾਕੀ ਟਰੀਟਮੈਂਟ ਕਰਾਇਆ, ਪਿੰਪਰੇ ਜੇ ਬਣ ਗਏ ਸੀਗੇ, ਹੁਣ ਫਿਲਹਾਲ ਆਹ ਠੀਕ ਆ ਜੀ, ਠੀਕ ਆ। ਅਰਮਾਨ ਜਿਹੜਾ ਆ ਰਿਹਾ ਤੇ ਆਹ ਜਿਹੜੇ ਆਪਾਂ ਤੁਹਾਨੂੰ ਦੱਸਣਾ ਜ਼ਰੂਰ ਸੀ, ਨੋਟ ਕਰਾ ਦਿੱਤਾ ਇਹ ਚੀਜ਼। ਤੇ ਬਾਕੀ
ਇਹ 15-16 ਲੀਟਰ ਦੁੱਧ ਕੱਢਦੀ ਹੈ ਜੀ ਸੱਜਰ।
ਸੱਜਰ ਜੀ,
ਹਾਂਜੀ, ਤੇ ਲਾਸਟ ਟਾਈਮ ਤੇ ਇਹਨੂੰ ਭਾਵੇਂ 20 ਦਿਨ ਜਾ ਕੇ ਛੱਡੋ, ਲੰਮਾ ਟਾਈਮ।
ਮਤਲਬ ਇਹ ਨਾ ਬਾਈ ਹੁਣ ਦੇਖੋ 6 ਮਹੀਨੇ ਦੀ ਬਣੀ ਹੈ ਤੇ ਹੁਣ ਵੀ ਤੁਸੀਂ ਦੱਸਤਾ ਵੀ 9 9.5 ਹੈਗਾ, ਨਹੀਂ ਤੇ ਇੰਨੇ ਮਹੀਨਿਆਂ ਦੇ ਦੌਰਾਨ ਆ ਕੇ ਪਸ਼ੂ ਕਈ ਨਾ ਬਹੁਤ ਦੁੱਧ ਥੱਲੇ 5 4 ਕਿਲੋ 6 ਕਿਲੋ ਰਹਿ ਜਾਂਦਾ।
ਹਾਂਜੀ, 20 ਕੁ ਦਿਨ, 20 ਕੁ ਦਿਨ ਛੱਡਣ ਦੀ ਲੋੜ ਪੈਂਦੀ ਇਹਨੂੰ ਮਸਾਂ ਹੀ, ਉਹ ਵੀ ਆਪਣੀ ਮਰਜ਼ੀ ਨਾਲ।
20 ਕੁ ਦਿਨ, 20 ਕੁ ਦਿਨ ਛੱਡਣਾ ਪੈਂਦਾ।
ਹਾਂਜੀ, ਹਾਂ ਵੀ ਮੰਨ ਲਓ ਮਹੀਨਾ, ਮੰਨ ਲਓ ਮਹੀਨਾ ਕੁ ਅਸੀਂ ਪਹਿਲਾਂ ਛੱਡਦੇ ਹਾਂ।
ਠੀਕ ਹੈ ਭਰਾ, ਠੀਕ ਆ। ਮਹੀਨਾ ਕੁ 20 ਕੁ ਦਿਨ ਜਿਹੜੇ ਦੋਸਤੋ ਛੱਡਣਾ ਪੈਂਦਾ ਪਸ਼ੂ ਨੂੰ। ਬਾਕੀ ਮੈਂ ਚੰਗੀ ਆ, ਠੀਕ ਆ, ਬਾਕੀ ਦੁੱਧ ਵਾਲੀ ਆ ਤੇ ਅੱਜ ਹੀ ਘੱਟੋ ਘੱਟ ਵੀ 9 ਆ, ਪਰ ਤੁਸੀਂ 8 ਮੰਨ ਕੇ ਕੋਈ ਵੀਰ ਸੌਦਾ ਕਰ ਸਕਦੇ ਹੋ। 6 ਮਹੀਨਿਆਂ ਦੀ ਜਿਹੜੀ ਨੈੱਟ ਗੱਭਣ ਆ, ਚੈੱਕ ਪਾਸ ਆ, ਕੋਈ ਵੀਰ ਆਪਦੀ ਤਸੱਲੀ ਵੈਰੀਫਾਈ ਕਰਨਾ ਚਾਹੁੰਦਾ, ਡਾਕਟਰ ਆਪਣਾ ਨਾਲ ਲੈ ਕੇ ਆ ਸਕਦੇ ਹੋ, ਠੀਕ ਆ ਜੀ। ਚੈੱਕ ਕਰਵਾ ਕੇ ਪਹਿਲਾਂ ਸਾਈ ਬਿਆਨਾ ਆਪਣਾ ਕਰ ਲਿਓ ਜੇ, ਚੈੱਕ ਕਰਕੇ ਬਿਲਕੁਲ ਜੇਕਰ ਚੈੱਕ ਪਾਸ ਨਿਕਲਦੀ ਹੈ ਬਿਲਕੁਲ 6 ਮਹੀਨਿਆਂ ਦੀ, ਤਾਂ ਦੁੱਧ ਨਿਕਲਦਾ ਬਿਲਕੁਲ 8 ਕਿਲੋ, ਤਾਂ ਤੁਸੀਂ ਇਹ ਮੈਂ ਨੂੰ ਹੱਥ ਪਾ ਸਕਦੇ ਹੋ। ਮੁੱਲ ਜਿਹੜਾ ਆਪਾਂ ਬਾਈ ਤੋਂ ਪੁੱਛ ਲੈਂਦੇ। ਪ੍ਰੇਮ ਭਾਈ, ਕਿੰਨਾ ਕੁ ਲੈਣ ਦੇਣ ਇਹਦਾ?
ਮੁੱਲ ਇਹਦਾ 65,000 ਹੈ ਜੀ।
65,000 ਤੇ ਵਿੱਚੋਂ ਹੋ ਜਾਏਗਾ
ਹਾਂਜੀ, ਹੋ ਜਾਊਗਾ ਜੀ। ਹਾਂ, ਨਾ ਹੀ 60,000 ਦੇ ਦਾਂਗੇ।
60,000 ਦੀ ਹਾਂ ਨਾ ਹੋ ਜਾਊਗੀ।
ਹਾਂਜੀ ਹਾਂਜੀ
ਠੀਕ ਹੈ, ਇਹਨੂੰ ਵੀ ਦਿਖਾ ਦਈਏ ਖੋਲ ਕੇ ਜੀ।
ਹਾਂਜੀ।
60,000 ਦੀ ਭਰਾਵੋ ਹਾਂ ਨਾ, ਠੀਕ ਹੈ ਜੀ। ਤੇ ਮੁੱਲ ਵੈਸੇ ਡਿਮਾਂਡ 65,000 ਆ। ਤੇ ਬਾਕੀ ਬਿਲਕੁਲ ਪਤਲਾ ਪਿੰਡਾ ਮੈਂ ਦਾ, ਪੁੱਠਾ ਪਾਠਾ ਵੇਖੋਗੇ ਤੁਸੀਂ ਤੇ ਵੀਰਾਂ ਦਾ ਵੀ ਘੱਟੋ ਘੱਟ 15 ਲੀਟਰ ਦੀ ਮਿਲਕਿੰਗ ਜਿਹੜੀ ਕਰਾਉਂਦੀ ਰਹੀ ਆ। ਹੁਣ 9 ਹੈਗਾ ਹੈ, ਪਰ ਤੁਸੀਂ 8 ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਕੋਈ ਪਾਈਆ ਖੰਡ ਘਟੂਗਾ ਨਹੀਂ, ਸ਼ਾਇਦ ਵੱਧ ਜ਼ਰੂਰ ਜਾਵੇ, ਠੀਕ ਆ। ਇਹ ਗੱਲਬਾਤ ਆ। ਤੇ ਵੱਡੇ ਕੱਦ ਬੁੱਤ ਦੀ ਆ, ਕੱਦ ਕਾਠ ਬਹੁਤ ਵੱਡੀ ਆ। ਤੇ ਆਹ ਵੇਖੋ ਜੀ, ਠੀਕ ਆ।
ਭੁੜਕਦੀ ਭੜਕਦੀ ਨਹੀਂ ਹੈ ਟੀਕਾ ਲਾ ਕੇ, ਟੀਕਾ ਲਾਉਣ ਦੀ ਲੋੜ ਵੀ ਨਹੀਂ।
ਅੱਛਾ, ਬਿਲਕੁਲ ਐਂ ਮਤਲਬ ਕਿ ਟੀਕਾ ਲਾ ਕੇ ਤੇ ਇਸੇ ਤਰ੍ਹਾਂ ਥਾਪੀ ਥੱਲੇ ਬਹਿ ਜਾਈਦਾ।
ਅਸੀਂ ਆਪਣੀ, ਹਾਂਜੀ, ਇਸ ਤਰ੍ਹਾਂ ਬਹਿ ਜਾਈਦਾ। ਇਹ ਆ ਕਿ ਥੋੜ੍ਹਾ ਵੇਟ ਕਰਨਾ ਪੈਂਦਾ ਵਾ, ਨਹੀਂ ਤਾਂ ਉਸ ਤਰ੍ਹਾਂ ਟੀਕੇ ਦੀ ਵੀ ਕੋਈ ਲੋੜ ਨਹੀਂ ਹੈ।
ਠੀਕ ਹੈ ਜੀ, ਠੀਕ ਆ। ਤੇ ਪ੍ਰੇਮ ਭਾਈ, ਬੱਚੇ ਨੂੰ ਆਪਾਂ ਛੱਡ ਕੇ ਕਰਾ ਦਈਏ ਚਵਾਈ।
ਲਓ ਜੀ। ਤੇ ਬਾਕੀ ਪ੍ਰੇਮ ਭਾਈ ਧੱਕ ਥੋੜੀ ਅੱਗੇ ਨੂੰ ਜ਼ਿਆਦੀ ਹੈ ਨਾ?
ਆਹ ਮਾੜਾ ਜਿਹਾ ਹੈਗੀ।
ਹਾਂ, ਗਾੜ ਜ਼ਿਆਦੀ ਰੱਖਦੀ ਅੱਗੇ ਨੂੰ।
ਤੇ ਆਹ ਦੋਸਤੋ ਵੇਖ ਸਕਦੇ ਹੋ, ਠੀਕ ਹੈ।
ਠੀਕ ਹੈ ਜੀ।
ਓਕੇ ਜੀ, ਓਕੇ। ਗਾੜ ਹੀ ਬਾਈ ਪ੍ਰੇਮ ਬਾਈ ਵਾਹਵਾ 1.5-2 ਕਿਲੋ ਦੇ ਲਾਗੇ ਹੋਏਗੀ।
ਆ 1.5 ਕਿਲੋ ਨਹੀਂ, 1.25 ਕਿਲੋ ਲਾ ਲਓ ਤੁਸੀਂ।
1.5 ਕਿਲੋ ਗਾੜ ਹੋਏਗੀ। ਹਾਂ।
ਕੱਢ ਦਈਏ।
ਆਹ ਕੋਈ ਨਹੀਂ, ਕਰ ਲਓ ਜੱਗ ਕੱਢ ਦੋ ਬਾਬਾ ਜੀ। ਜੱਗ ਕੋਲੇ ਰੱਖ ਦੇ ਜਿੱਥੇ ਆਹ ਉਰੇ ਰੱਖਦਾ, ਇੱਧਰ ਉਰੇ ਰੱਖ ਦੇ ਇੱਥੇ। ਆਹ ਬਸ ਬਸ ਰੱਖ ਦੇ ਸਿੱਧੇ ਪੱਧਰ ਜਗ੍ਹਾ ਤੇ ਰੱਖ ਦੇ, ਬਸ ਠੀਕ ਹੈ। ਸੋ ਚਵਾਈ ਜਿਹੜੀ ਹੈ ਦੋਸਤੋ ਕੰਪਲੀਟ ਹੋ ਗਈ ਆ। ਬਾਕੀ ਆਹ ਤੁਸੀਂ ਬਾਲਟੀ ਦੇ ਵਿੱਚ ਦੁੱਧ ਵੇਖ ਸਕਦੇ ਹੋ। ਟਾਈਮ ਤੁਸੀਂ ਨੋਟ ਕਰ ਲਿਓ, 6 ਵਜੇ ਦਾ ਜਿਹੜਾ ਅਪਰੋਕਸੀਮੇਟਲੀ 6 ਵਜੇ ਦਾ ਲਗਭਗ ਜਿਹੜਾ ਟਾਈਮ ਹੈਗਾ। ਠੀਕ ਹੈ ਜੀ। ਟਾਈਮ ਤੋਂ ਟਾਈਮ 2 ਟਾਈਮ ਦੀ ਚਵਾਈ ਕਰ ਲਓ। ਧੱਕ ਗਾੜ ਅੱਗੇ ਨੂੰ ਕਾਫੀ ਹੈ ਦੋਸਤੋ ਤੇ ਮੈਂ ਪੂਰੀ ਦੁੱਧ ਵਾਲੀ ਹੈ। ਠੀਕ ਆ। ਵੈਸੇ 10 ਲੀਟਰ ਵੀਰ ਕਿਹਾ ਕਹਿੰਦਾ, ਪਰ 12 11 12 11 ਜਿਹੜਾ ਹੱਥੀਂ ਚਵਾਈ ਤੁਸੀਂ ਕਰ ਸਕਦੇ ਹੋ। ਤੇ ਪ੍ਰੇਮ ਬਾਈ ਨੰਬਰ ਆਪਣੇ ਸੰਪਰਕ ਜ਼ਰੂਰ ਦੇ ਦਈਏ।
70873 19159।
ਹਾਂਜੀ, ਠੀਕ ਹੈ ਜੀ।
70873
ਜੀ
70873 19159।
ਠੀਕ ਹੈ ਭਰਾ। ਸੋ ਦੋਸਤੋ ਇੱਕ ਗੱਡੀ ਜਿਹੜੀ ਆ ਵੀਰ ਦੇ ਕੋਲ ਅਲਟੋ ਗੱਡੀ ਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਪਾ ਦਿੰਨੇ ਆ। ਸੋ ਚਾਹਵਾਨ ਵੀਰ ਤੁਸੀਂ ਉਹ ਵੀ ਦੇਖ ਸਕਦੇ ਹੋ, ਖਰੀਦ ਸਕਦੇ ਹੋ। ਆਜੋ ਦਿਖਾਉਣੇ ਆ ਜੀ। ਠੀਕ ਆ। ਅਲਟੋ ਗੱਡੀ ਆ ਜਿਹੜੀ ਦੋਸਤੋ ਦਿੱਲੀ ਨੰਬਰ ਆ। ਠੀਕ ਆ। ਤੇ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ। Alto K10 ਗੱਡੀ ਆ LXI। ਠੀਕ ਆ। ਤੇ ਦਿੱਲੀ ਨੰਬਰ ਹੈ ਵੀਰ ਪ੍ਰੇਮ।
ਹਾਂਜੀ ਭਾਈ।
ਤੇ ਮਾਡਲ ਕਿੰਨਾ?
11 ਮਾਡਲ ਹੈ ਜੀ।
11 ਮਾਡਲ ਆ।
ਹਾਂਜੀ।
ਤੇ NOC ਹੈਗੀ?
NOC ਕਟਾ ਕੇ ਦੇਵਾਂਗੇ ਆਪਾਂ।
NOC ਕਟਾ ਕੇ ਦਓਗੇ ਹਨਾ ਜੀ?
ਉਹਦੇ ਨਾਂ 'ਤੇ ਕਟਾ ਦੇਣੀ, ਮੈਂ ਥੋੜ੍ਹਾ ਟਾਈਮ ਲਿਆਂਦੀ ਸੀ ਮੈਂ ਚਲਾਉਣ ਲਈ ਆਪਣੇ ਲਈ, ਅਤੇ ਮੈਂ ਚੱਲ ਜਾਣਾ ਕਰਕੇ ਵੇਚਣੀ।
ਠੀਕ ਹੈ ਜੀ। ਉਹ ਦਿੱਲੀ ਜਿਹਦੇ ਨਾਮ ਹੈਗੀ ਉਹਦੇ ਨਾਮ ਤੋਂ ਡਾਇਰੈਕਟ ਉਹਦੇ ਨਾਮ ਹੋ ਜੂਗੀ ਟ੍ਰਾਂਸਫਰ NOC, ਉਹਨੂੰ ਸਿੱਧੀ ਡਾਇਰੈਕਟ ਮਿਲ ਜੂਗੀ ਦਿੱਲੀ ਵਾਲਾ ਜਿਹੜਾ ਵੀਰ ਓਨਰ ਆ।
ਉਹਦੇ ਨਾਂ ਹੀ ਹੋਊਗੀ। ਹਾਂਜੀ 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 ਹਾਂਜੀ। NOC ਉਹਦੇ ਨਾਂ 'ਤੇ ਮਿਲੂਗੀ ਜਿਹੜਾ ਪਾਵਰ ਹੈ ਜੀ।
ਠੀਕ ਹੈ। ਇਹ ਪਾਵਰ ਹੀ ਆ ਕਿ ਪਾਵਰ ਵਿੰਡੋ?
ਹਾਂਜੀ, power window.
Power window, power steering.
ਹਾਂਜੀ।
ਠੀਕ ਆ।
Power window, power steering, ਠੀਕ ਆ ਜੀ।
VXI ਹੈ ਜੀ,
VXI ਕਿ LX?
VXI।
VXI ਆ, ਠੀਕ ਆ। ਪੈਟਰੋਲ ਹੋਵੇਗਾ ਨਾ ਜੀ?
ਪੈਟਰੋਲ ਤੇ CNG plus CNG।
Fuel CNG fuel ਜਿਹੜਾ ਦੋਸਤੋ CNG ਤੇ ਪਲੱਸ ਪੈਟਰੋਲ ਆ, ਠੀਕ ਆ।
ਹਾਂਜੀ।
ਤੇ ਪਾਵਰ ਵਿੰਡੋ ਆ ਤੇ ਪਾਵਰ ਸਟੀਅਰਿੰਗ ਹੈ ਜੀ।
ਹਾਂਜੀ, ਐਵਰੇਜ ਬਹੁਤ ਹੈ ਜੀ CNG।
ਪਾਵਰ ਵਿੰਡੋ ਤੇ ਪਾਵਰ ਸਟੀਅਰਿੰਗ। ਤੇ ਚੱਲੀ ਕਿੰਨੇ ਕੁ, ਰਨ ਕਿੰਨੀ ਹੈ ਜੀ? ਕਿਲੋਮੀਟਰ ਕਿੰਨਾ ਕੁ ਚੱਲੀ ਹੋਊਗੀ?
88।
88, ਉਹ 88,000।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, 88,000 ਦੋਸਤੋ ਰਨ ਹੈਗੀ ਆ, ਠੀਕ ਆ। ਬਾਕੀ ਆਹ ਨੰਬਰ ਹੈ, ਦਿੱਲੀ ਨੰਬਰ ਹੈਗਾ।
ਐਵਰੇਜ ਬਹੁਤ ਜੀ CNG।
ਤੇ CNG ਮਤਲਬ ਕਿ ਕੀ ਐਵਰੇਜ ਵੀਰ ਜੀ ਆ ਜਾਂਦੀ ਹੈ?
30 ਕੁ ਦੀ ਆਉਂਦੀ ਹੈ ਜੀ, 30 ਪਲੱਸ।
30 ਕੁ ਦੀ ਐਵਰੇਜ CNG kit ਹਨਾ ਨਾਲ ਲੱਗੀ ਹੈਗੀ ਆ।
ਹਾਂਜੀ, 30 ਤੋਂ ਪਲੱਸ ਹੀ ਜਾਂਦੀ ਹੈ। ਹਾਂਜੀ। ਹਾਂਜੀ, ਲੱਗੀ ਹੈ ਜੀ।
ਤੇ ਟਾਇਰ ਟੱਪਾ ਵੀਰ ਜੀ ਨਾਲ ਦਾ ਹੀ ਆ।
ਹਾਂਜੀ।
C8 ਦੇ ਟਾਇਰ ਆ ਨਾ ਜੀ?
ਹਾਂਜੀ।
C8 ਦੇ ਟਾਇਰ ਆ ਦੋਸਤੋ, ਚਾਰੇ ਟਾਇਰ ਜਿਹੜੇ C8 ਦੇ ਆ। ਤੇ
ਇਹ ਦੂਜੇ ਇੱਕ ਅਗਲੇ ਦੋ ਹੋਰ ਨੇ।
ਅਗਲੇ ਦੋ ਕਿਹੜੇ ਆ ਬਰਾਈਟ ਆ, ਠੀਕ ਹੈ ਜੀ।
ਹਾਂਜੀ।
ਅਗਲੇ ਜਿਹੜੇ ਆ ਦੋਸਤੋ ਬਰਾਈਡ ਸਟੋਨ ਦੇ ਵਿੱਚ ਆ, ਠੀਕ ਹੈ ਜੀ। ਦੋ ਨਵੀਂ ਜੋੜੀ ਪਵਾਈ ਹੈ ਨਾ ਜੀ?
ਹਾਂਜੀ।
ਅਗਲੇ ਟਾਇਰ ਤਾਂ ਨਵੇਂ ਆ।
ਹਾਂਜੀ ਹਾਂਜੀ, ਆਹ ਨਵਾਂ ਇੱਕ ਥੋੜ੍ਹਾ ਚੱਲਿਆ।
ਠੀਕ ਆ। ਬੋਨਟ ਚੱਕ ਕੇ ਦਿਖਾ ਦਈਏ ਜੀ, ਬੋਨਟ ਚੱਕਾ ਚੱਕ ਦਿਓ ਜੀ।
ਠੀਕ ਹੈ।
ਠੀਕ ਹੈ ਜੀ। ਪੈਟਰੋਲ ਜਿਹੜੇ ਫਿਊਲ ਜਿਹੜਾ ਦੋਸਤੋ ਪੈਟਰੋਲ ਤੇ ਵਿਦ CNG ਆ, ਠੀਕ ਆ। CNG kit ਵੀ ਹੈਗੀ ਆ। ਅੰਦਰੋਂ ਕੰਡੀਸ਼ਨ ਮੈਂ ਤੁਹਾਨੂੰ ਦਿਖਾਤੀ, ਇੱਕ ਵਾਰੀ ਫੇਰ ਸੀਟ ਵਗੈਰਾ ਤੁਹਾਨੂੰ ਚੈੱਕ ਕਰਾ ਦੂੰਗਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇੰਜਣ ਦੀ, ਬਾਕੀ ਇੰਜਨ ਓਕੇ ਬਿਲਕੁਲ, ਤੇਲ ਤੂਲ ਸਰਵਿਸ ਹੋਈ ਹੈ?
ਹਾਂਜੀ, ਬਿਲਕੁਲ ਓਕੇ ਜੀ। ਮੈਂ ਨਾ ਕੋਈ ਗੱਲ ਹੀ ਨਹੀਂ, ਸਰਵਿਸ ਕਰਾਈ ਨਹੀਂ।
ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਗੇਅਰ ਕਲੱਚ ਪਲੇਟਾਂ ਦਾ ਕੋਈ ਹਨਾ?
ਨਾ ਨਾ, ਕਿਸੇ ਚੀਜ਼ ਦੀ ਕੋਈ ਗੱਲ ਨਹੀਂ, ਵਧੀਆ ਚੱਲਣ ਡਈ ਜੀ, ਮੈਂ ਆਪਣੀ ਚਲਾਉਣ ਲਈ ਲਈ।
ਠੀਕ ਹੈ ਜੀ। ਤੇ ਬੈਟਰੀ ਬੂਟਰੀ ਕਿਵੇਂ ਆ ਜੀ?
ਬੈਟਰੀ ਵਧੀਆ ਜੀ, ਫਸਟ ਕਲਾਸ।
ਨਵੀਂ ਬੈਟਰੀ ਆ।
ਹਾਂਜੀ।
ਸੋ ਬਾਕੀ ਜਿਹੜੀ ਦੋਸਤੋ ਡਾਕੂਮੈਂਟ ਹੈਗੀ ਆ ਉਹ ਵੀਰਾਂ ਦਾ ਵੀ ਆਪਾਂ ਫਰਵਰੀ ਦੇ ਵਿੱਚ ਪਰਚੇਜ ਕੀਤੀ ਸੀ, ਲਈ ਸੀ। ਹੁਣ ਦੁਬਈ ਜਾਣ ਕਰਕੇ ਤਾਂ ਜਿਹੜਾ ਦੋਸਤੋ ਪਲਾਨ ਬਣਿਆ ਸੀ ਚਲੋ ਇਹ ਸੇਲ ਕਰਦੇ ਆ। ਤੇ ਗੱਡੀ ਵੈਸੇ ਚੰਗੀ ਆ। ਬਾਕੀ ਜਿੰਨੇ ਵੀ ਕਾਗਜ਼ ਹੈਗੇ ਆ, RC, NOC, ਉਹ ਸਿੱਧੀ ਜਿਹੜਾ ਵੀਰ ਦਿੱਲੀ ਦਾ ਓਨਰ ਹੈਗਾ, ਕਿਉਂਕਿ ਨੰਬਰ ਜਿਹੜਾ ਦਿੱਲੀ ਆ, ਜੇ ਕਿਸੇ ਵੀਰ ਨੇ ਪਰਚੇਜ ਕੀਤੀ ਉਹ ਦਿੱਲੀ ਓਨਰ ਤੋਂ ਸਿੱਧੀ ਜਿਹੜੀ ਆ ਦੋਸਤੋ ਟਰਾਂਸਫਰ, NOC ਤੇ ਕਾਪੀ ਵਗੈਰਾ ਕੋਈ ਸਾਰੇ ਪ੍ਰੂਫ ਇਸ ਗੱਡੀ ਦੇ ਰਿਲੇਟਡ ਜਿੰਨੇ ਵੀ ਆ ਉਸ ਓਨਰ ਨੂੰ ਮਿਲ ਜਾਣਗੇ ਜਿਹੜਾ ਇਹਨੂੰ ਪਰਚੇਜ ਕਰੂਗਾ, ਠੀਕ ਆ ਜੀ। ਤੇ ਵੈਸੇ ਫੋਟੋ ਕਾਪੀ ਬਾਈ ਪ੍ਰੇਮ, ਫੋਟੋ ਕਾਪੀ ਹੈਗੀ ਆਪਣੇ ਕੋਲ ਪ੍ਰੂਫ ਵਾਈਜ਼ ਜਿਹੜੀ ਗੱਡੀ ਦੀ ਫੋਟੋ ਕਾਪੀ ਜਿਹਦੇ ਤੇ ਮਤਲਬ ਕਿ ਇੰਜਣ, ਚੇਸੀ ਨੰਬਰ ਉਹ ਸਾਰਾ ਓਵਰਆਲ ਜੀ ਤੇ ਆਪਣਾ ਮੈਂਸ਼ਨ।
ਉਹ ਹੈਗੀ ਆਪਣੇ, ਹੈਗੀ ਹਾਂ ਮੋਬਾਇਲ 'ਚ। ਹਾਂਜੀ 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 ਹਾਂ ਹਾਂ, ਉਹ ਹੈਗੀ ਆਪਣੇ ਮੋਬਾਇਲ 'ਚ, ਸਾਰਾ ਕੁਛ ਹੈਗਾ ਜੀ ਮੇਰੇ ਕੋਲ ਫੋਨ 'ਚ।
ਠੀਕ ਹੈ ਭਰਾ। ਤੇ ਇਹ ਮਾਡਲ 11 ਤੇ ਇਹ ਅੱਛਾ VXI।
11 ਮਾਡਲ ਭਾਜੀ, VXI।
ਤੇ ਪ੍ਰੇਮ ਭਾਈ ਹਾਂ ਨਾ ਫਿਰ ਕਿੰਨੇ ਦੀ ਮੁੱਲ ਲੈਣ ਦੇਣੇ ਦਾ?
ਹਾਂ ਨਾ ਜੀ, ਮੁੱਲ ਤੇ ਭਾਵੇਂ 1,80,000 ਮੰਗ ਲਈਏ, 85 ਮੰਗ ਲਈਏ, ਹਾਂ ਨਾ 1,50,000।
1,50,000।
ਹਾਂਜੀ।
ਜ਼ਿਆਦਾ ਮਹਿੰਗੀ ਆ।
ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਜੀ, ਕਰ ਦਾਂਗੇ ਮਾਨ ਤਾਨ।
1,50,000 ਹੈ। ਠੀਕ ਆ। ਬਾਕੀ ਚਲੋ ਕਿਸੇ ਭੈਣ ਭਰਾ ਨੇ ਜਿਹਨੇ ਖਰੀਦਣੀ ਆ, ਠੀਕ ਹੈ ਜੀ, ਮੌਕੇ ਤੇ ਵੀਰਾਂ ਦਾ ਠੀਕ ਆ, ਖੁੱਲ੍ਹਾ ਦਾ ਮਾਨਤਾਨ ਕਰ ਦਾਂਗੇ।
ਹਾਂਜੀ, ਮੌਕੇ 'ਤੇ ਹੋ ਜਾਊਗਾ ਜੀ, ਖੁੱਲ੍ਹਾ ਕਰ ਦਾਂਗੇ ਜੀ ਕੋਈ।
ਸੋ ਬਾਕੀ ਸ਼ੀਟ ਕਵਰ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਤੇ ਆਹ ਕੰਡੀਸ਼ਨ ਆ ਜੀ।
ਏਸੀ ਹੀਟਰ ਓਕੇ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਭਰਾ ਜੀ।
ਠੀਕ ਹੈ ਜੀ।